ਦੇਖੋ ਜੀ ਅੱਜ ਮੈਂ ਮੋਗਾ ਵਿਖੇ ਆਇਆ ਸੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਇਤਲਾਹ ਦਿੱਤੀ ਸੀ ਔਰ ਅਖਬਾਰਾਂ 'ਚ ਵੀ ਅਸੀਂ ਦੇਖਿਆ ਜਿਹੜੇ ਡਾਕਟਰ ਅਨਿਲ ਜੀ ਕੰਬੋਜ ਸਾਹਿਬ ਨੇ ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਵੇਰਵਾ ਦੇ ਕੇ ਉਹਨਾਂ ਨੂੰ ਪਲੇਖੇ 'ਚ ਗੱਲਾਂ ਚਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ ਇਹਦਾ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ ਜੀਨੇ ਸਾਰਾ ਘੁਮਕਮਾ ਆ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ ਨਾੜਾਂ ਅੰਦਰ ਲੀਆਂ ਉਹਦਾ ਨੁਕਸਾਨ ਕਰਤਾ ਕਿਵੇਂ ਜਿਵੇਂ ਸਟੂਲ ਪਾਈਪ ਸਾਡੀ ਵੇਸਟ ਪਾਈਪ ਉਹਰਾ ਵੀ ਕਾਫੀ ਡੈਮੇਜ ਹੋ ਗਈ ਉਹਨੂੰ ਵੀ ਬਾਈਪਾਸ ਕੀਤਾ ਹੈ ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ आईसीयू चेक है स्टिल क्रिटिकल ਉਹਨਾਂ ਦੇ ਹਾਲਾਤ ਹੈ ਅ ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ 100 ਤੇ ਸੀਗਾ 100% ਤੇ ਸੀ ਮਗਰਲੇ 72 ਘੰਟਿਆਂ ਤੋਂ ਉਹਨੂੰ ਹੁਣ 65 ਤੇ ਉਹਨਾਂ ਨੇ ਥੱਲੇ ਸলো ਡਾਊਨ ਕੀਤਾ ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਹ ਸলো ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੀ ਹੈ ਡਾਊਨ ਗ੍ਰੇਡ ਨਹੀਂ ਹੋਇਆ ਸੋ ਸਟਿਲ ਹੀ ਇਜ਼ ਅ ਸਟੇਬਲ ਕਹਿੰਦਾ ਮਤਲਬ ਹੈ ਕਿ ਸਭ ਕੁਝ ਠੀਕ ਹੈਗਾ ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ ਜੀ ਨੂੰ ਜੀ ਨੂੰ ਮੈਡੀਸਿਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈ ਸੋ ਆ ਮੈਨੂੰ ਪੂਰਨ ਉਮੀਦ ਹੈਗੀ ਆ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਐਂਡ ਉਹ ਇਸ ਗੱਲ 'ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਣੀ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ ਤੇ ਉਹਰ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਲੜਾ ਸਾਹਿਬ ਕੇਅਰ ਕਰ ਰਹੇ ਹੈ ਡੀ ਐਮ ਸੀ ਦੀ ਟੀਮ ਦੀ ਵੀ ਇਰਿਚ ਸੰਯੋਗ ਲਿਆ ਜਾ ਰਹੇ ਹੈ ਸੋ ਆਈ ਹੋਪ ਡਾਕਟਰ ਸਾਹਿਬ ਇਸ ਗੱਲ ਚੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਬੜੇ ਸਰ ਰਜਾਨਾ ਹਮਲੇ ਹੋ ਰਹੇ ਆ ਅੱਜ ਵੀ ਇੱਕ ਟੇਲਰ ਤੇ ਹਮਲਾ ਹੋਇਆ ਬਹੁਤ ਉਹ ਟੇਲਰ ਨਹੀਂ ਹੈ ਉਹ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਇੱਕ ਜਿਹਨੇ ਉੜਤੇ ਪਜਾਮੇ ਔਰ ਫੈਸ਼ਨ ਦੇ ਯੁੱਗ ਦੇ ਵਿੱਚ ਆਪਣਾ ਆਪਦਾ ਨਾਂ ਕਮਾਇਆ ਸੀ ਵੀਅਰ ਵੈਲ ਟੇਲਰ ਅਸੀਂ ਬਚਪਨ ਚ ਜੋ 7-8 ਸਾਲ 10 ਸਾਲ ਦੇ ਹੁੰਦੇ ਸੀ ਉੱਥੋਂ ਕਪੜੇ ਸੁਵਾਉਂਦੇ ਹੁੰਦੇ ਸੀਗੇ 10 ਸਾਲ ਦੇ ਸਾਡੇ ਪਰਿਵਾਰ ਵਾਲੇ ਮਨਾਨ ਕੇ ਲੈ ਕੇ ਜਾਂਦੇ ਸੀ ਵਿਆਹ ਸ਼ਾਦੀਆਂ ਦੇ ਮੌਕੇ ਤੇ ਨਾਮੀ ਇੱਕ ਵਿਅਕਤੀ ਸੀ ਗਾਜ ਜੀ ਨੂੰ ਪੂਰਾ ਉਹ ਰਾਜਸਥਾਨ ਪੰਜਾਬ ਦੇ ਲੋਕ ਜਾਣਦੇ ਸਨ ਅੱਜ ਔਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ 300 ਬੰਦਾ 400 ਕੋਈ ਕੰਮ ਕਰਦਾ ਏ ਇਸ ਦੇ ਬਾਬਯੂਦ ਤੁਸੀਂ ਦਿਨ ਦਿਹਾੜੇ ਸ਼ਰੀਆਮ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ ਕੀ ਹੋ ਗਿਆ ਪੰਜਾਬ ਨੂੰ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਲਾਅ ਅੰਡਰ ਬੁਰਾ ਹਾਲ ਹੈ ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੁਗਗੇ ਆ ਗਿਆ ਇੱਕ ਤਾਂ ਉਹ ਜੁਲਰ ਤੇ ਘਟਨਾ ਕਰਮ ਹੋਇਆ ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ ਇੱਕ ਉਹ ਸਾਡਾ ਬਲਾਗ ਦਾ ਪ੍ਰਧਾਨ ਸੀਗਾ ਬੱਲੀ ਉਹ ਮਾਰ ਦਿੱਤਾ ਗਿਆ ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ ਨਿਸ਼ੇੜੀ ਜੇ ਫੜਦੇ ਡੀਆਈ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਫਰौती ਆਈ ਸੀ 2022 ਚ ਮੰਗੀ ਗਈ ਸੀ ਫਿਰ ਇਹਨਾਂ ਨੇ ਇਹ ਕੋਨਾਂ ਨੂੰ ਅ ਗਨਮੈਨ ਵੀ ਸਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਦੀ ਉਹਨਾਂ ਦੇ ਪਰਿਵਾਰ ਵਾਲੇ ਨੇ ਬੀਟੇ ਨੂੰ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ ਫਿਰ ਮਹੀਨੇ ਬਾਅਦ ਉਹ ਵਾਪਸ ਲੈ ਲਿਆ ਸਕਿਉਰਿਟੀ ਗਾਰਡ ਇਹ ਪੁਲਿਸ ਦਾ ਜਮਾਂ ਸੱਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ ਕਿ ਭਾਈ ਉਹਨੂੰ ਤੁਸੀਂ ਸਕਿਉਰਿਟੀ ਦਿੱਤੀ ਔਰ ਕਿਸਦੇ ਆਪ ਤੇ ਸਕਿਉਰਿਟੀ ਵਾਪਸ ਲਈਏ ਇਹਦਾ ਮਤਲਬ ਤੁਸੀਂ ਲਿਖ ਕੇ ਦਿਓ ਜ਼म्मेदार ਹੋ ਕਿ ਇਹਨਾਂ ਮਤਲਬ ਖਤਰਾ ਚੱਲ ਗਿਆ ਹੈ ਤੁਸੀਂ ਸਕਿਉਰਿਟੀ ਵਾਪਸ ਲਾਈ ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ ਉਹਨੇ ਬਹੁਤ ਅਤਿਆਚਾਰ ਉਹਨੂੰ ਨਾਰਦਿਓ ਫੜ ਕੇ ਇਹ ਉਹ ਜੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਵਿਆ ਪੰਜਾਬ ਦੇ ਅੰਦਰ ਈਜ਼ੀ ਮਨੀ ਸੌਖਾ ਪੈਸਾ ਵਟੋਰਨ ਤੇ ਇਹਨਾਂ ਗੈਂਗਸਟਰਾਂ ਨੇ ਲੱਖ ਬਣ ਲਿਆ ਇਹ ਸਾਡਾ ਰਾਜ ਵੀ ਸੀਗਾ ਇਹਨੂੰ ਪਹਿਲਾ 5 ਸਾਲ ਦੱਸੋ ਮੈਨੂੰ ਕਿਹੜਾ ਲੰਡਾ ਸੀ ਕਿਹੜਾ ਕੋਈ ਬੋਲਦਾ ਸੀ ਖੁਸਕਦਾ ਸੀ ਇੱਥੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਨਿਰੰਤਰ ਮੋਤਾ ਹੈ ਜਾਂ ਤਾਂ ਸਰਕਾਰ ਬਿਲਕੁਲ ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ ਕੀ ਕਰੀ ਕਰ ਰਹੀ ਹੈ ਬੀਜੇਪੀ ਆ ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ ਬਾਰਡਰ ਸਕਿਉਰਿਟੀ ਫੋਰਸਸ ਦਾ ਹੁਣ ਪੂਰਾ ਤੁਹਾਡਾ ਦਖਲ ਹੈ ਰੌਾ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਮੈਂ ਪਿੱਛੇ ਜੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ ਮੈਂ ਉਹਰਾ ਮੈਂਬਰ ਹਾਂ ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ ਤੁਸੀਂ ਉਹ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਆ ਉਹ ਗੁਰਪੰਤ ਸਿੰਘ ਪੰਨੂ ਅਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਆ ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰਕਰੇ ਕਿਤੇ ਵੀ ਮੌਤ ਹੋ ਜੇ ਇਹ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਪ੍ਰਤੀ ਕਹਿ ਕੇ ਬੰਦਾ ਔਰ ਹਜ਼ਾਰਾਂ ਕਰੋੜ ਰੁਪਿਆ ਪੰਜਾਬ ਦਾ ਫਰੋਤੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਗਾ ਭਾਈ ਜੇ ਡਾਕਟਰ ਕੰਬੋਜ਼ ਦੇ 2022 ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ ਤੇ 25 ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈਗਾ ਤੂੰ ਕੋਈ ਮੰਗੂਗਾ ਪੈਸੇ ਉਹ ਚੁੱਪ ਕਰਕੇ ਦੇ ਆਉਂਦਾ ਕੌਣ ਦੇਗਾ ਸਿਕਿਉਰਿਟੀ ਇਹ ਰਿਸਪੌਂਸਿਬਿਲਟੀ ਹੈ ਫੜੋੜੋ ਸਿਸਪੀਨੂ ਫੜੋ ਉਸ ਐਸਪੀ ਨੂੰ ਜਿਸ ਨੇ ਸਿਕਿਉਰਿਟੀ ਦਿੱਤੀ ਸੀ ਤੇ ਵਿਡਰਾਅ ਕਿ ਨਹੀਂ ਕੀਤੀ ਹੈ ਬਿਨਾ ਗੱਲ ਤੋਂ ਇਸੇ ਤਰ੍ਹਾਂ ਹੀ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰ ਲਈ ਸੀ ਟੀਵੀ ਤੇ ਆਇਆ ਲੈ ਲਈ ਸਿਕਿਉਰਿਟੀ ਬਾਅਦੋਂ ਸ਼ਾਮ ਨੂੰ ਕੰਮ ਕਰਕੇ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ ਸਰਕਾਰ ਦੀ ਮੈਂ ਨਿੰਦਾ ਕਰਦਾ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਪੁਲਿਸ ਤਾਂ ਲੱਗੀ ਵੀ ਹੈ ਕਾਂਗਰਸੀਆਂ ਦੇ ਪਰਚੇ ਦੇ 5751 ਚ ਫੜ ਲਿਆ ਜੀ ਅੱਜ ਕੀ ਫੜ ਲਿਆ ਅੱਜ ਫਲਾਣਾ ਪਰਚਾ ਦਿੱਤਾ ਜੀ ਆ ਸਾਡੇ ਕਿਦਰ ਬਾ ਰੋਜ਼ 5751 ਦੀ ਜਵਾਨਤਾ ਕਰਾਉਣਾ ਉਹਨਾਂ ਨੂੰ 12-12 ਦਿਨ ਜੇਲ੍ਹ ਚ ਭਈ ਦਿੰਦਾ ਉਤੋਂ ਦੀ ਬੋਲ ਜਿਹੜਾ ਕੰਮ ਕਰਨ ਵਾਲਾ ਹੈ ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਲਾ ਔਰ ਇਹ ਤੇ ਕੋਈ ਤਵੱਜੋ ਨਹੀਂ ਸਰ ਤੁਸੀਂ ਮਿਲੇ ਉਹਨਾਂ ਨੂੰ ਹੁਣ ਹਾਲਤ ਕੀਦਾ ਉਹਨਾਂ ਦੀ ਸਾਰਨ ਨਾਲ ਕੋਈ ਗੱਲਬਾਤ ਹੋਈ ਤਾਂ ਪਰਿਵਾਰ ਨਾਲ ਹੋਈ ਉਹਨਾਂ ਦੀ ਭੈਣ ਨਾਲ ਗੱਲ ਹੋਈ ਉਹਦੇ ਬੇਟੇ ਨਾਲ ਗੱਲ ਹੋਈ ਉਹਨਾਂ ਦੀ ਭਾਂਜੀ ਨਾਲ ਗੱਲ ਹੋਈ ਬ੍ਰਿੰਦ ਸਾਬ ਜਿਸ ਤੋਂ ਹਟ ਕੇ ਇੱਕ ਸਵਾਲ ਆਇਆ ਡਾਕਟਰ ਨਿਸ਼ੀਕੰਥ ਦੂਬੇ ਦਾ ਇੱਕ ਵੀਰ ਆਇਆ ਹੈ ਮੈਸੇਜ ਆਇਆ ਉਹਨਾਂ ਦਾ ਕਿ ਦਰਬਾਰ ਸਾਹਿਬ ਤੇ 84 ਜਿਹੜਾ ਹਮਲਾ ਹੋਇਆ ਸੀ ਉਦੋਂ ਬ੍ਰਿਟੇਨ ਸੇਨਾ ਨਾਲ ਸੀ ਉਹਨਾਂ ਦੇ ਜਿਹੜਾ ਨਿਸ਼ੀਕੰਧੂਬੇ ਵਾਈ ਹੱਥ ਬਖਤੀ ਹੈ ਇੱਕ ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਔਰ ਇਹ ਜਾਣ ਬੁੱਝ ਕੇ ਦੇਸ਼ ਦੇ ਅੰਦਰ ਪਿੱਛੇ ਜੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨਿਸ਼ੀਕੰਧੂਬੇ ਨੇ ਇਹ ਕੁਝ ਵੀ ਬੋਲ ਸਕਦਾ ਹੈ ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ ਲੜਾਉਣ ਵਾਸਤੇ ਆਪਸ ਵਿੱਚ ਵੰਡਣ ਵਾਸਤੇ ਮਿਸ਼ੀਕਾਂ ਦੁੱਬੇ ਵਰਗੇ ਕੁਝ ਜਿਹੜੇ ਵਕਤਾ ਹੈ ਇਹ ਰਾਹੁ ਗਾਂਧੀ ਤੇ ਅਟੈਕ ਬਹੁਤ ਕਰਦਾ ਪਾਰਲੀਮੈਂਟ ਦੇ ਵਿੱਚ ਹਨ ਨੈਸੈਸਰਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ ਜਦੋਂ ਉਂਗਲ ਖੜਾ ਕਰਦਾ ਸਾਨੂੰ ਤਾਂ ਟਾਈਮ ਨਹੀਂ ਮਿਲਦਾ ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘਮਾਉਣੀ ਹੈ ਤੇ ਗੱਲ ਡਾਇਵਰਟ ਕਰ ਉਹ ਕਹਿੰਦੇ ਖੇਲੋਣਾ ਇੱਕ ਸੈਕਸਮ ਦਾ ਇਹਨਾਂ ਲਈ ਕਾਂਗਰਸ ਲਈ ਸਾਨੂੰ ਨਿਸ਼ੀਕਾਂਦ ਦੁੱਬੇ ਤੋਂ ਜਿਹੜਾ ਕੱਲ ਆਇਆ ਹੈ ਜੇ ਉਹਰੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਖੰਡਾ ਦੀ ਲੜਾਈ ਲੜੀਏ 138 ਸਾਲ ਪੁਰਾਣੀ ਪਾਰਟੀ ਹੈ ਉਹਦੋਂ ਨਿਸ਼ੀਕਾਂਦ ਦੁੱਬੇ ਪੈਦਾ ਵੀ ਨਹੀਂ ਹੋਇਆ ਸੀ